ਉਹ ਜੋ ਅਨਾਹਦ ਨਾਦ ਪ੍ਰਮਾਤਮਾ ਦਾ ਜਿਨ੍ਹਾਂ ਨੇ ਸੁਣਿਆ ਤੇ ਸੁਣ ਕੇ ਫਿਰ ਆਹਤ ਬਾਣੀ ਨਾਲ ਬਾਹਰ ਪ੍ਰਗਟ ਕੀਤਾ ਅਖੇਸ ਨੂੰ ਜਪੋ ਅਨਾਹਦ ਸੁਣਨ ਲੱਗ ਪੋਗੇ ਜਦ ਅਨਾਹਦ ਨੂੰ ਸੁਣਨ ਲੱਗ ਪੈ ਤੋ ਤੁਸੀਂ ਪ੍ਰਮਾਤਮਾ ਨੂੰ ਸੁਣਨ ਲੱਗ ਪੈ ਅਨਹਦ ਬਾਣੀ ਨਾਦ ਵਜਾਇਆ ਚੇਤ ਅਚੇਤ ਮੌੜ ਮਨ ਮੇਰੇ ਬਾਜੇ ਅਨਹਦ ਬਾਜਾ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੋਰੇ ਸੁਣਨ ਲੱਗ ਪਿਆ ਫਿਰ ਜਪ ਜਾ ਰੇ ਰਿਆ ਸਦ ਸੰਗ ਜਾ ਰੇ ਰਿਆ ਬਾਣੀ ਦਾ ਪਾਠ ਜਾ ਰੇ ਰਿਆ ਤੋ ਨਿਹran ਅਨਾਹਦ ਨਾਦ ਨੂੰ ਸੁਣੇਗਾ ਹੀ ਨਹੀਂ ਪਰਮ ਝਲਕ ਨੂੰ ਵੇਖਣ ਵਾਲਾ ਬਣ ਜਾਏਗਾ ਵੇਖਣ ਵਾਲਾ ਇੰਜ ਬਣੇਗਾ ਝਲਕ ਦਾ ਰੂਪ ਹੋ ਜਾਏਗਾ ਝਲਕ ਦੇ ਸਮਾਜ ਆਏਗਾ ਇਸ ਤਰ੍ਹਾਂ ਜਿਵੇਂ ਜੋਤ ਦੇ ਚ ਜੋਤ ਸਮਾ ਗਈ ਬੂੰਦ ਦੇ ਚ ਬੂੰਦ ਸਮਾ ਗਈ ਸੂਰਜ ਕਿਰਨ ਮਿਲੇ ਜਲ ਕਾ ਜਲ ਹੋਆ ਰਾਮ ਜੋਤੀ ਜੋਤ ਰਲੇ ਸੰਪੂਰਨ ਥਈਆ ਰਾਮ ਜਿੰਨੇ ਚਿਰ ਤੱਕ ਮਨੁੱਖ ਪਰਮਾਤਮਾ ਨਹੀਂ ਹੋ ਜਾਂਦਾ ਜੰਮਦਾ ਰਹੇਗਾ ਮਰਦਾ ਰਹੇਗਾ ਕੇਵਲ ਪਰਮਾਤਮਾ ਨਾ ਜੰਮਦਾ ਹੈ ਨਾ ਮਰਦਾ ਹੈ ਜਿੰਨੇ ਚਿਰ ਤੱਕ ਮਨੁੱਖ ਨਹੀਂ ਹੋਇਆ ਜੰਮਦਾ ਰਹੇਗਾ ਮਰਦਾ ਰਹੇਗਾ ਇੱਕ ਮਿੰਟ ਹੋਰ ਲੈ ਕੇ ਮੈਂ ਸਮਾਪਤੀ ਕਰਾਂ ਅੱਜ ਫਰਵਰੀ ਦੇ ਮਹੀਨੇ 'ਚ ਮੈਂ ਕਾਨਪੁਰ ਸੇ ਹਰ ਸਾਲ ਉੱਥੇ ਆਉਣਾ ਪਹਿਲੇ ਹਫਤੇ ਇੱਕ ਸੱਜਣ ਨੇ ਮੈਨੂੰ ਦਿੱਲੀ ਤੋਂ ਫੋਨ ਕੀਤੇ ਔਰ ਕੀਤੀ ਅਮਰਤ ਵੇ ਲੈ ਕੰਡਗਾ ਮਸਕੀਨ ਜੀ ਸੁਣਿਆ ਤੁਸੀਂ ਭਵਿਸ਼ਵਕਤਾ ਹਰੇਕ ਦਾ ਭਵਿਸ਼ ਵੀ ਜਾਣਦੇ ਹੋ ਮੈਂ ਉਹਨੂੰ ਕਿਹਾ ਹਾਂ ਜਾਣਦਾ ਭავष्य ਵੀ ਜਾਣਨਾ ਅੱਛਾ ਅੱਜ ਕੇ ਹੁਣ ਤੁਸੀਂ ਦਿੱਲੀ ਆਓਗੇ ਉਦੋਂ ਦਿੱਲੀ ਮੈਂ ਆਣਾ ਸੀ ਬ੍ਰਹਮ ਸੀ ਅਸੀਂ ਤੁਹਾਡੇ ਕੋ ਲਾਵਾਂਗੇ ਆਪਣਾ ਭਵਿਸ਼ ਪੁੱਛਣ ਵਾਸਤੇ ਮੈਂ ਕਹ ਲੈ ਉਦੋਂ ਹੀ ਤੇ بڑے ਦਿਨ ਪੈ ਨੇ ਮੈਂ ਤੁਹਾਨੂੰ ਹੁਣੇ ਹੀ ਭਵਿਸ਼ ਦੱਸ ਦਿੰਨਾ ਟੈਲੀਫੋਨ ਤੇ ਦੱਸ ਦੇ ਹੋਗੇ ਮੈਂ ਕਹਾਂ ਹਾਂ ਟੈਲੀਫੋਨ ਤੇ ਦੱਸ ਦਿਆਂਗੇ ਤਾਂ ਮੇਰਾ ਭਵਿਸ਼ ਕੀ ਹੈ ਮੈਂ ਕਹਾਂ ਮੇਰਾ ਤੇਰਾ ਹੀ ਨਹੀਂ ਸਾਰੀ ਦੁਨੀਆ ਦੇ ਮਨੁੱਖਾਂ ਦਾ ਭਵਿਸ਼ ਹੈ ਪਰਮਾਤਮਾ ਹੋਣਾ ਸਾਰੀ ਦੁਨੀਆ ਦੇ ਪਸ਼ੂਆਂ ਦਾ ਭਵਿਸ਼ਾ ਪਰਮਾਤਮਾ ਹੋਣਾ ਸਾਰੀ ਦੁਨੀਆ ਦੀ ਬਨਸਪਤੀ ਦਾ ਭਵਿਸ਼ਾ ਪਰਮਾਤਮਾ ਹੋਣਾ ਸਾਰੇ ਪਥਰਾਂ ਦਾ ਭਵਿਸ਼ਾ ਪਰਮਾਤਮਾ ਹੋਣਾ ਜਿਤਨੇ ਚਿਰ ਤੱਕ ਨਹੀਂ ਹੋ ਜਾਂਦੇ ਇਹ ਬਣਦੇ ਰਹਿਣਗੇ ਮਿਟਦੇ ਰਹਿਣਗੇ ਜਮਦੇ ਰਹਿਣਗੇ ਮਰਦੇ ਰਹਿਣਗੇ ਸਾਰੀ ਕਾਇਨਾਤ ਦਾ ਭਵਿਸ਼ਾ ਪਰਮਾਤਮਾ ਹੋਣਾ ਗੁਰਨਾਣਿਕ ਦਾ ਬੋਲ ਫਿਰ ਸੁਣ ਲਓ ਮੁਕਾਮ ਉਹੀ ਇੱਕ ਹੈ ਸਾਰਿਆਂ ਦਾ ਮਕਾਮ ਇੱਕ ਹੈ ਚਾਹ ਪੱਥਰ ਨੇ ਚਾਹ ਬਨਸਪਤੀ ਹੈ ਚਾਹ ਪਸ਼ੂ ਪੰਛੀ ਨੇ ਚਾਹ ਮਨੁੱਖ ਹੈ ਮਨੁੱਖ ਜਰਾ ਅੱਗੇ ਹੈ ਸੋ ਪਿੱਛੇ ਪਸ਼ੂ ਨੇ ਸੋ ਪਿੱਛੇ ਬਨਸਪਤੀ ਹੈ ਪੱਥਰ ਸਭ ਤੋਂ ਪਿੱਛੇ ਜਿਵੇਂ ਹਾਈਵੇ ਤੇ ਟ੍ਰੈਫਿਕ ਚੱਲ ਰਿਹਾ ਹੋਵੇ ਕੋਈ ਤੇ ਅੱਗੇ ਮੰਜ਼ਿਲ ਤੇ ਪਹੁੰਚਣ ਵਾਲਾ ਕੋਈ ਵਿਚਕਾਰ ਹੈ ਕੋਈ ਪਿੱਛੇ ਹੈ ਕੋਈ ਬਹੁਤ ਪਿੱਛੇ ਹੈ ਪੱਥਰ ਸਭ ਤੋਂ ਪਿੱਛੇ ਹੈ ਯਾਤਰਾ ਦੇਚੇ ਉਸ ਤੋਂ ਅੱਗੇ ਹੈ ਬਨਸਪਤੀ ਉਸ ਤੋਂ ਅੱਗੇ ਨੇ ਪਸ਼ੂ ਪੰਛੀ ਉਸ ਤੋਂ ਅੱਗੇ ਨੇ ਮਨੁੱਖ ਫਿਰ ਮਨੁੱਖਾਂ ਤੋਂ ਅੱਗੇ ਹੈ ਦੇਵਤਾ ਤੇ ਦੇਵਤਿਆਂ ਤੋਂ ਅੱਗੇ ਹੈ ਪਰਮਾਤਮਾ ਪਰਮਾਤਮਾ ਹੀ ਸਾਰਿਆਂ ਦੀ ਮੰਦਰ ਹੈ ਪਰਮਾਤਮਾ ਹੀ ਸਾਰਿਆਂ ਦਾ ਘਰ ਹੈ ਇਹ ਤਨ ਤੇ ਪਰਮਾਤਮਾ ਤੱਕ ਨਹੀਂ ਜਾ ਸਕੇਗਾ ਕਿਉਂਕਿ ਪਰਮਾਤਮਾ ਨਿਰਾਕਾਰ ਹੈ ਇਹ ਇੱਥੇ ਹੀ ਰਹਿ ਜਾਏਗਾ ਮਨ ਜਾ ਸਕਦਾ ਹੈ ਨਿਰਾਕਾਰ ਦੇ ਵਿੱਚ ਨਿਰਾਕਾਰ ਲੈ ਨਹੀਂ ਹੋ ਸਕਦਾ ਆਕਾਰ ਵਿੱਚ ਮੈਨੂੰ ਫਿਰ ਅਰਜ਼ ਕਰ ਲੈਣਾ ਜਦ ਜੋਤ ਦੇ ਵਿੱਚ ਜੋਤ ਹੋ ਗਏ ਤੋ ਆਪਣੇ ਘਰ ਪਹੁੰਚ ਗਏ ਗੁਰਬਾਣੀ ਕਹਿੰਦੀ ਹੈ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ ਤੋ ਸਤਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਉਸ ਘਰ ਦੀ ਸਾਨੂੰ ਪ੍ਰਾਪਤੀ ਹੋਵੇ ਜਿਹਦੇ ਨਾਲ ਸਾਰੀ ਭਟਕਣਾ ਵਿਟ ਜਾਂਦੀ ਹੈ ਔਰ ਘਰ ਦੀ ਪ੍ਰਾਪਤੀ ਕਦੋਂ ਹੋਵੇਗੀ ਜਦ ਸੰਸਾਰ ਦੀ ਵਾਸ਼ਨਾ ਸਮਾਪਤ ਹੋ ਜਾਏਗੀ ਜੋਗ ਜੋਗ ਮੇਰੇ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾਏ ਵਾਸ਼ਨਾ ਦਾ ਬੱਧਾ ਹੋਇਆ ਜੰਮਦਾ ਹੈ ਮਰਦਾ ਹੈ ਜੰਮਦਾ ਹੈ ਮਰਦਾ ਹੈ ਤੇ ਮੈਂ ਫਿਰ ਅਰਜ਼ ਕਰਾਂ ਇਸ ਤਨ ਦੇ ਮਰਦਿਆਂ ਵਾਸ਼ਨਾ ਨਹੀਂ ਮਰਦੇ ਇਸ ਤਨ ਦੇ ਮਰਦਿਆਂ ਮਨ ਨਹੀਂ ਮਰਦਾ ਕਾਮਨਾ ਨਹੀਂ ਮਰਦੀ ਜਦ ਵਾਸ਼ਨਾ ਮਰ ਜਾਂਦੀ ਹੈ ਤਾਂ ਮਨ ਆਪਣੇ ਘਰ ਚਲਾ ਜਾਂਦਾ ਹੈ ਪਰਮਾਤਮਾ ਦੇ ਚਲੀਨ ਹੋ ਜਾਂਦਾ ਹੈ ਗੁਰਬਾਣੀ ਆਵਾਜ਼ ਪਈ ਮਾਰਦੀ ਏ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਗਰੇ ਤੇਰਾ ਘਰ ਪ੍ਰਮਾਤਮਾ ਦਾ ਘਰ ਹੈ ਬਹੁਤ ਅੱਛਾ ਪਰਿਵਾਰ ਮਿਲ ਗਿਆ ਰਸਤੇ ਦਾ ਪੜਾਓ ਹੈ ਬਹੁਤ ਅੱਛੀਆਂ ਮਹਿਲ ਮਾੜੀਆਂ ਰਹਿਣ ਨੂੰ ਮਿਲ ਗਈਆਂ ਰਸਤੇ ਦਾ ਪੜਾਓ ਹੈ ਬਹੁਤ ਅੱਛਾ ਕਾਰੋਬਾਰ ਮਿਲ ਗਿਆ ਰਸਤੇ ਦਾ ਪੜਾਓ ਹੈ ਬਹੁਤ ਸਾਰੀ ਧਨ ਸੰਪਦਾ ਮਿਲ ਗਈ ਏ ਰਸਤੇ ਦਾ ਪੜਾਓ ਹੈ अजय यात्रा दे रस्ते परमात्मा मिल गया घर तक पहुंच गए ये घर तक पहुंच गए जिन्हें चिर तक घर नहीं पहुंचे पहुंचया इस पड़ाओ सुख नहीं मिलने लगा ना परिवार सुख मिलेगा ना कारोबार सुख मिलेगा ना धन संपदा दुख मिले जो है सुख मिलेगा बल्कि धन संपदा जितनी ज्यादा बढ़ेगी व्याकुलता चिंता उतनी बढ़ जाएगी बड़े बड़े जो दीसे लोग تن کو व्यापे चिंता रो बड़ी चिंता پہلے بہت بڑی بھرمنا مل جائے مل جائے تو ہن چنتا کدرے چلی نہ جائے میں اکثر ارج کردا ہوں نا پتہ ہے چنتا کس گل دی اوندے ہے چنتا دے دو کارن نے مول چلو کہہ دیں گے گرو تے ایک واظر صاحب جی دے اس لوگ دی ویاکھیا میں کر رہے ہاں چنتا تاں کی کی جئے ਜੋ ਅਨ ਹੋਨੇ ਹੋਏ ਇਹ ਮਾਰਗ ਸੰਸਾਰ ਕੋ ਨਾਨਿਕ ਥਿਰ ਨਹੀਂ ਕੋਏ ਚਿੰਤਾ ਦੇ ਦੋ ਕਾਰਨ ਨੇ ਕਿ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਪਹਿਲਾ ਕਾਰਨ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਅੰਦਰ ਚਿੰਤਾ ਬਣੀ ਹੋਈ ਕਿਦਰੇ ਹੋ ਨਾ ਜਾਏ ਹੋ ਨਾ ਜਾਏ ਇਹ ਪਹਿਲਾ ਹੋ ਨਾ ਜਾਏ ਦੂਸਰਾ ਐਸਾ ਨਹੀਂ ਹੋਣਾ ਚਾਹੀਦਾ ਕਿਧਰੇ ਹੋ ਨਾ ਜਾਏ ਪਹਿਲਾ ਔਰ ਦੂਸਰਾ ਐਸਾ ਹੋਣਾ ਚਾਹੀਦਾ ਮੈਂ ਚਾਹਨਾ ਐਸਾ ਹੋਵੇ ਮੇਰਾ ਉਦਮ ਹੈ ਮੇਰਾ ਪ੍ਰਸ਼ਾਰਤ ਹੈ ਐਸਾ ਹੋਵੇ ਐਸਾ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀਏ ਮਤਾ ਨਾ ਹੋਵੇ ਨਾ ਐ ਚਿੰਤਾ ਦੇ ਦੋਗਾ ਉਮੀਦ ਹੈ ਗੱਲ ਪਕੜ ਦੇ ਚਾਈ ਚਲੋ ਮੈਂ ਇੱਕ ਵਾਰ ਫਿਰ ਦੁਹਰਾਤੇ ਹਾਂ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀ ਹੋਈ ਕਿਦਰੇ ਹੋ ਨਾ ਜਾਏ ਹੋ ਨਾ ਜਾਏ ਕਬੀਰ ਕਹਿੰਦੇ ਨੇ ਪਾਰੋ ਸਹੀ ਕੇ ਜੋ ਹੁਆ ਤੂੰ ਆਪਣੇ ਵੀ ਜਾ ਕਿਹੜੇ ਚੱਕਰਾਂ ਚ ਪਿਆ ਜੋ ਪੜੋਸੀ ਨਾਲ ਹੋਇਆ ਤੇਰੇ ਨਾਲ ਵੀ ਹੋਣਾ ਕਿਹੜੇ ਚੱਕਰਾਂ ਚ ਪਿਆ ਆ ਦਿੱਲੀ ਦੇ ਲੰਗਰ ਛਕਰੇ ਸੀ ਭਾਈ ਸਾਹਿਬ ਭਾਈ ਕਲਿਆਣ ਸਿੰਘ ਉਹ ਨਾਲ ਸਨ ਬਜ਼ੁਰਗਵਾਰ ਬਹੁਤ ਬਜ਼ੁਰਗ ਹੋ ਗਏ ਲੰਗਰ ਛਕਦੇ ਆ ਉਹਨਾਂ ਦੀ ਦਾੜ ਹੱਥ ਦੇ ਚ ਆ ਗਈ ਡਿੱਗ ਗਈ ਮੈਨੂੰ ਕਹਿਣ ਲੱਗੇ ਗਿਆਨੀ ਜੀ ਮੇਰੇ ਨਾਲ ਤੇ ਅਨਹੋਣੀ ਹੋ ਗਈ ਮੈਂ ਕਿਹਾ ਅਨਹੋਣੀ ਨਹੀਂ ਹੋਈ ਇਹ ਸਾਰੇ ਹੀ ਦੰਦ ਗਿਰਣਗੇ ਜੇ ਤੇ ਇੱਕੋ ਹੀ ਦਾੜ ਗਿਰੀ ਐਵੇਂ ਕਿਹੜੇ ਚੱਕਰਾਂ ਚ ਪਿਆ ਮੈਂ ਅਨਹੋਣੀ ਨਹੀਂ ਹੋਈ ਹੋਣੀ ਹੋਈ ਜੋ ਹੁੰਦਾ ਹੈ ਉਹ ਹੁੰਦਾ ਹੈ ਜੋ ਨਹੀਂ ਹੁੰਦਾ ਨਹੀਂ ਹੁੰਦਾ ਇਹ ਤੇ ਹੋਣੀ ਹੋਈ ਹੈ ਬੰਦਾ ਬੁੱਢਾ ਹੋ ਜਾਏ ਕਹਿੰਦਾ ਅਨਹੋਣੀ ਹੋ ਗੇ ਚੱਲ ਨਹੀਂ ਸਕਦਾ ਕੌਣ ਰਸੇ ਤੇ ਹੋਣੀ ਹੋਈ ਸਾਰੇ ਹੀ ਬੁੱਢੇ ਹੁੰਦੇ ਪਰ ਉਹ ਸਿੱਖੇ ਜੋ ਤੂੰ ਆਪਣੇ ਵੀ ਜਾਣ ਜੇ پڑੋਸੀ ਬੁੱਢਾ ਹੋ ਗਏ ਤੂੰ ਵੀ ਹੋਵੇਂਗਾ ਤੇ ਜੇ پڑੋਸੀ ਦੀ ਅਰਸੀ ਨਿਕਲੀ ਤੇ ਤੇਰੀ ਵੀ ਨਿਕਲਨੀ ਹੈ ਉਸ ਤੱਕ ਹੀ ਪਰ ਉਹ ਸਿੱਖੇ ਜੋ ਹੁਆ ਤੂੰ ਆਪਣੇ ਵੀ ਜਾ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀਏ ਕਿਦਰੇ ਹੋਣਾ ਜੇ ਹੋਣਾ ਜੇ ਦੂਸਰਾ ਐਸਾ ਹੋਣਾ ਚਾਹੀਦਾ ਮੈਂ ਚਾਹਨਾ ਐਸਾ ਹੋਣਾ ਚਾਹੀਦਾ ਮੇਰੀ ਮਿਹਨਤ ਮੇਰਾ ਉਦਮ ਮੇਰਾ ਪਰਸ਼ਾਰਤ ਐਸਾ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀ ਮਤਾ ਨਾ ਹੋਵੇ ਗੁਰੂ ਤੇਗ ਬਹਾਦਰ ਸਾਹਿਬ ਜੀ ਸਲੋਕ ਦੇ ਜੋ ਕਹਿ ਰਹੇ ਨੇ ਅਨਹੋਣੀ ਕਿਸੇ ਨਾਲ ਨਹੀਂ ਆਉਂਦੀ ਹੋਣੀ ਆਉਂਦੀ ਐਸਵਾਸੇ ਚਿੰਤਾ ਨਾ ਕਰ ਜੋ ਹੁੰਦਾ ਹੈ ਉਹ ਹੁੰਦਾ ਹੈ ਜੋ ਨਹੀਂ ਹੁੰਦਾ ਨਹੀਂ ਚਿੰਤਾ ਤਾਂ ਕਿ ਕੀ ਜੀਏ ਚਿੰਤਾ ਤੇ ਉਸ ਦੀ ਕਰਨੀ ਚਾਹੀਦੀ ਹੈ ਕਿ ਜੀ ਜੋ ਅਨ ਹੋਣੀ ਹੋ ਜੇਕਰ ਅਨ ਹੋਣੀ ਆਉਂਦੀ ਹੋਵੇ ਸਤਿਗੁਰੇ ਸ਼ਬਦ ਵਿੱਚ ਇਹ ਕਹਿ ਰਹੇ ਨੇ ਅਨ ਹੋਣੀ ਕਿਸੇ ਨਾਲ ਨਹੀਂ ਆਉਂਦੀ ਮਾਈ ਹੋਂ ਹਾਰ ਸੋ ਹੋਈ ਹੈ ਜੋ ਹੁੰਦਾ ਹੈ ਉਹ ਹੁੰਦਾ ਹੈ ਜੋ ਨਹੀਂ ਆਉਂਦਾ ਉਹ ਨਹੀਂ ਆਉਂਦਾ ਤੋ ਮੈਂ ਅਰਜ਼ ਕਰਾਂ ਰਸਤੇ ਚੰਗਾ ਪਰਵਾਰ ਮਿਲ ਗਿਆ ਪੜਾਓ ਹੈ ਕਾਰੋਬਾਰ ਮਿਲ ਗਿਆ ਪੜਾਓ ਹੈ ਰਹਿਣ ਨੂੰ ਅਛੀਆਂ ਮਹਿਲ ਮਾੜੀਆਂ ਮਿਲ ਗਏ ਨੇ ਪੜਾਓ ਹੈ ਮਾਨ ਮਰਿਆਦਾ ਮਿਲ ਗਈ ਹੈ ਇੱਜ਼ਤ ਮਿਲ ਗਈ ਹੈ ਰਸਤੇ ਦਾ ਪੜਾਓ ਹੈ ਬਹੁਤੀ ਧਨ ਸੰਪਦਾ ਮਿਲ ਗਈ ਹੈ ਪੜਾਓ ਹੈ ਪਰਮਾਤਮਾ ਮਿਲ ਗਿਆ ਹੈ ਘਰ ਮਿਲ ਗਿਆ ਹੈ ਟਿਕਾਣੇ ਤੇ ਪਾਚ ਗਏ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ ਕਿ ਸਾਰਿਆਂ ਦਾ ਘਰ ਇੱਕ ਪਰਮਾਤਮਾ ਹੈ ਮੁਕਾਮ ਉਹ ਹੀ ਸਾਰਿਆਂ ਦਾ ਮੁਕਾਮ ਮੁਕਾਮ ਉਹ ਹੀ ਇੱਕ ਹੈ ਨਾਨਕਾ ਸਚ ਬਗੋਏ ਜਿਹੜੇ ਮੁਕਾਮ ਦੇ ਪਹੁੰਚ ਜਾਂਦੇ ਨੇ ਫਿਰ ਸੇਵਨਾ ਨੂੰ ਯਾਦ ਕਰਦੇ ਆ ਉਹਨਾਂ ਦਾ ਸਿਮਰਨ ਕਰਦੇ ਆ ਉਹਨਾਂ ਦੇ ਬੋਲਾਂ ਨੂੰ ਯਾਦ ਕਰਦੇ ਆ ਉਹਨਾਂ ਦੀਆਂ ਕਥੀਆਂ ਕਹਾਣੀਆਂ ਸੁਣਦੇ ਆ ਸੁਣਾਉਂਦੇ ਆ ਕਬੀਰ ਮੁਕਾਮ ਤੇ ਪਹੁੰਚ ਗਏ ਰਵਦਾਸ ਵੀ ਪਹੁੰਚ ਗਏ ਸਦਨਾ ਸੈਨ ਵੀ ਪਹੁੰਚ ਗਏ ਬਾਬਾ ਫਰੀਦ ਵੀ ਪਹੁੰਚ ਗਏ ਸਵਾ ਸੈਨਾ ਦੇ ਬੋਲਾਂ ਨੂੰ ਅਸੀਂ ਮੱਥਾ ਟੇਕਦੇ ਆਂ ਸਰਦਾਂ ਨਾਲ ਯਾਦ ਕਰਦੇ ਆਂ ਤੇ ਟਿਕਾਣੇ ਤੇ ਪਹੁੰਚ ਗਏ ਸੀ ਰਸਤੇ 'ਚ ਹੀ ਰਹਿ ਗਏ ਅੱਗੇ ਵਾਲਿਆਂ ਨੂੰ ਦੇਖਾਂਗੇ ਤੇ ਕੁਝ ਕੜਪ ਪੈਦਾ ਹੋਵੇਗੀ ਇੱਕ ਹੋਰ ਕੀਮਤੀ ਨੁਕਤਾ ਵੀ ਚੇਤੇ ਰੱਖ ਲੈਣਾ